ਸਾਰਿਆਂ ਨੂੰ ਵੀਰਾਂ ਤੇ ਭੈਣਾਂ ਨੂੰ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਕਿਹੋ ਜਿਹੀ ਲੱਗੀ। ਅੱਜ ਆਪਾਂ ਇੱਕ ਬਹੁਤ ਵਧੀਆ ਨੁਕਤਾ ਲੈ ਕੇ ਆਉਣਾ ਤੁਹਾਡੇ ਵਾਸਤੇ। ਆਪਾਂ ਪਹਿਲਾਂ ਵੀ ਇੱਕ ਤੁਹਾਨੂੰ ਨੁਕਤਾ ਦਿੱਤਾ ਸੀ, ਫਰਨੈਲ ਦੀਆਂ ਗੋਲੀਆਂ ਵੀ ਮੱਝਾਂ ਨੂੰ ਪਾਓ, ਜਿਹੜੇ ਪਸ਼ੂ ਵਾਰ-ਵਾਰ ਬੋਲਦਾ ਗਾ ਨਹੀਂ ਰਹਿੰਦਾ। ਉਹ ਕਈ ਵੀਰਾਂ ਦੇ ਕਮੈਂਟ ਆਏ, ਕਹਿੰਦੇ ਸਾਡੀ ਮੱਝ ਹੀ ਨਾ ਮਰ ਜੇ, ਤੁਸੀਂ ਜ਼ਿੰਮੇਵਾਰ ਹੈਗੇ। ਤੇ ਅੱਜ ਆਪਾਂ ਲੋਕਾਂ ਦੇ ਜਿਹੜਾ ਡਰ ਆ ਮਨ 'ਚ, ਉਹ ਤੋਂ ਬਿਨਾਂ ਅੱਜ ਆਪਾਂ ਇੱਕ ਹੋਰ ਨੁਕਤਾ ਲੈ ਕੇ ਆਏ ਆ। ਇਹਦੇ ਵਿੱਚ ਦੋ ਹੀ ਚੀਜ਼ਾਂ, ਥੋੜੇ ਜਿਹੇ ਪੈਸਿਆਂ ਦੀ ਚੀਜ਼ ਹੈਗੀ ਤੇ ਸੌਖਾ ਜਿਹਾ ਇਲਾਜ ਆ, ਉਹ ਕਰ ਲਓਗੇ ਤੁਸੀਂ। ਨਾਲੇ ਤਾਂ ਉਹਦੇ ਦੋ ਫਾਇਦੇ ਹੈਗੇ, ਨਾਲੇ ਤਾਂ ਤੁਹਾਡੀ ਤੁਹਾਡਾ ਪਸ਼ੂ ਬੋਲੂਗਾ ਜਿਹੜਾ ਨਹੀਂ ਬੋਲਦਾ, ਥੋੜਾ ਮੋਟਾ ਤਾਰਾਂ ਜੀਆਂ ਦੇ ਕੇ ਹਟ ਜਾਂਦੇ ਜਿਹੜੇ ਪਸ਼ੂ, ਚੰਗੀ ਤਰ੍ਹਾਂ ਬੋਲਣਗੇ ਤੇ ਨਾਲੇ ਰਹਿ ਵੀ ਜਾਣਗੇ। ਉਹ ਦੋਨੇ ਤਰ੍ਹਾਂ ਦਾ ਕੰਮ ਕਰਦੇ ਹੈਗੇ, ਨਾਲੇ ਤਾਂ ਪਸ਼ੂ ਨੂੰ ਰਹਿਣ ਵਾਸਤੇ, ਨਾਲੇ ਬੋਲਣ ਵਾਸਤੇ। ਇਹਦੇ ਵਿੱਚ ਆਪਾਂ ਕੀ ਕਰਨਾ, ਇੱਕ ਪਾਣ ਦੀ ਜੜ ਤੇ ਇੱਕ ਮਜੀਠ ਲੈਣੀ ਆ। ਸਾਰਿਆਂ ਨੂੰ ਪਤਾ ਹੀ ਹੋਊਗਾ ਵੀ ਪਾਣ ਤਾਂ ਮਿਲਦਾ ਨਹੀਂ, ਪਾਣ ਦੀ ਜੜ ਮਿਲੂਗੀ, ਪੰਸਾਰੀਆਂ ਦੇ ਮਿਲ ਜਾਂਦੀ ਆ। ਪਾਣ ਦੀ ਜੜ ਤੇ ਮਜੀਠ ਲੈਣੀ ਆ। ਪਾਣ ਦੀ ਜੜ ਤੇ ਮਜੀਠ ਲੈ ਕੇ ਉਹਨਾਂ ਨੂੰ ਬਰੀਕ ਕਰਕੇ ਪੀਹ ਕੇ ਘਰੇ ਤੇ ਰਗੜ ਕੇ ਉਹਦੀਆਂ ਸੱਤ ਪੁੜੀਆਂ ਪਾਨ ਦੀ ਜੜ ਦੀਆਂ, ਸੱਤ ਮਜੀਠ ਦੀਆਂ, ਸੱਤ ਸੱਤ ਪੁੜੀਆਂ ਬਣਾ ਲੈਣੀਆਂ ਗੀਆਂ ਦੋਨਾਂ ਦੀਆਂ। ਜਿਹੜੀ ਪਾਣ ਦੀ ਜੜ ਹੈਗੀ ਉਹਦਾ ਦੇਣੀ ਹੈਗੀ, ਮਤਲਬ ਜਦੋਂ ਹੁਣ ਪਸ਼ੂ ਤਾਰਾਂ ਦੇ ਹਟਿਆ, ਉਦੋਂ ਬਾਅਦ 'ਚ ਆਪਾਂ ਨੂੰ ਪਤਾ ਹੁੰਦਾ ਵੀ ਸਾਡਾ ਪਸ਼ੂ ਪੰਦਰਾਂ ਦਿਨਾਂ ਤੋਂ ਦਿੰਦਾ ਕਿ ਵੀਹ ਦਿਨਾਂ ਤੋਂ ਦਿੰਦਾ, ਉਦੋਂ ਸੱਤ ਦਿਨ ਪਹਿਲਾਂ ਦੇਣੀਆਂ ਸ਼ੁਰੂ ਕਰ ਦਿਓ। ਸੱਤ ਦਿਨ ਪਹਿਲਾਂ ਦੇ ਕੇ ਉਹ ਜਦੋਂ ਤਾਰਾਂ ਦੇਣ ਲੱਗ ਗਈ ਟੀਕਾ ਭਰਾ ਕੇ, ਉਦੋਂ ਬਾਅਦ 'ਚ ਸੱਤ ਦਿਨ ਮਜੀਠ ਦੇਣਾ, ਉਹਦੀਆਂ ਸੱਤ ਪੁੜੀਆਂ, ਇੱਕ ਪੁੜੀ ਰੋਜ਼ ਤੇ ਸੱਤ ਦਿਨ ਦੇਣੀਆਂ ਸੱਤ ਪੁੜੀਆਂ। ਇਹ ਨਾ ਹੋਵੇ ਕਿਤੇ ਚੱਕ ਕੇ ਮਜੀਠ ਪਹਿਲਾਂ ਦੇ ਦੋ, ਪਾਣ ਮਗਰੋਂ ਦੇ ਦੋ। ਪਾਣ ਦੀ ਜੜ ਪਹਿਲਾਂ ਦੇਣੀ ਆ, ਮਜੀਠ ਦੀਆਂ ਪੁੜੀਆਂ ਮਗਰੋਂ ਦੇਣੀਆਂ। ਸੱਤ ਸੱਤ ਦਿਨ ਦੇਣੀਆਂ ਟੀਕਾ ਭਰਾ ਕੇ, ਠੀਕ ਹੈ। ਤੇ ਉਹਨੂੰ ਐ ਲੇਟੀ 'ਚ ਦੇ ਦਿਓ, ਚਾਹੇ ਆਟੇ 'ਚ ਦੇ ਦਿਓ, ਚਾਹੇ ਰੋਟੀ ਦੇ ਦਿਓ, ਕਾਸੇ 'ਚ ਮਰਜ਼ੀ ਦੇ ਦਿਓ, ਪਰ ਥੋੜ੍ਹੀ ਜਿਹੀ ਚੀਜ਼ 'ਚ ਦੇਣੀ ਹੈ। ਕਿਤੇ ਬੱਠਲ ਲੇਟੀ ਦਾ ਭਰਿਆ ਹੋਵੇ ਵਿੱਚ ਮਾਰੋ, ਉਹ ਫੇਰ ਨਹੀਂ ਕੰਮ ਕਰਦੀ। ਥੋੜ੍ਹੀ ਜਿਹੀ ਲੇਟੀ 'ਚ ਪਾ ਕੇ ਤੇ ਬਸ ਉਹ ਪਸ਼ੂ ਦੇ ਅੰਦਰ ਜਾਣੀ ਚਾਹੀਦੀ, ਚਾਹੇ ਆਟੇ ਦੇ ਪੇੜੇ 'ਚ ਦੇ ਦਿਓ, ਗੁੜ ਦੇ ਡਲੇ 'ਚ ਦੇ ਦਿਓ, ਚਾਹੇ ਕਿਵੇਂ ਮਰਜ਼ੀ ਦੇ ਦਿਓ, ਅੰਦਰ ਜਾਣੀ ਚਾਹੀਦੀ ਹੈ ਕਿਰਾ ਉਹਨਾਂ ਦੇ ਦਵਾਈ। ਤੇ ਸੱਤ ਸੱਤ ਦਿਨ ਦੇ ਦਿਓ ਤੇ ਸੌ ਪਰਸੈਂਟ ਗਰੰਟੀ ਆ ਪਸ਼ੂ ਬੋਲਣ ਦੀ ਵੀ ਤੇ ਪਸ਼ੂ ਰਹਿਣ ਦੀ ਵੀ।
ਤੇ ਬਾਕੀ ਤੁਹਾਨੂੰ ਇੱਕ ਗੱਲ ਹੋਰ ਦੱਸਦੇ ਆਂ ਵੀ ਮੜੱਪਾਂ ਦੀਆਂ ਗੋਲੀਆਂ ਦੇ ਦਿਆ ਕਰੋ ਪਹਿਲਾਂ। ਕੋਈ ਵੀ ਪਸ਼ੂ ਹੈਗਾ, ਉਹਨੂੰ ਪਹਿਲਾਂ ਮੜੱਪਾਂ ਦੀਆਂ ਗੋਲੀਆਂ ਜ਼ਰੂਰ ਦੇ ਦਿਆ ਕਰੋ ਲਿਆ ਕੇ, ਦੋ ਗੋਲੀਆਂ, ਇੱਕ ਗੋਲੀ ਅੱਜ, ਇੱਕ ਹਫ਼ਤੇ ਬਾਅਦ ਫੇਰ, ਤੇ ਉਹ ਦਿਓ ਤੇ ਪਸ਼ੂ ਕੋਈ ਫਰਾਕ ਨਹੀਂ ਹੁੰਦੇ ਤੇ ਕੋਈ ਨੁਕਸਾਨ ਨਹੀਂ ਹੁੰਦਾ ਤੁਹਾਡਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਵੀਡੀਓ ਨੂੰ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਹੋ ਜਿਹੀ ਲੱਗੀ, ਕਿੱਥੇ ਕੋਈ ਕਮੀ ਆ।